ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕਾਂਗਰਸ, ਭਾਜਪਾ ਤੇ ਅਕਾਲੀ ਪਾਰਟੀਆਂ ਤੇ ਕੀਤੇ ਤਿੱਖੇ ਹਮਲੇ। ਉਹਨਾਂ ਕਿਹਾ, ਮੈਂ ਖੰਨੇ ਦਾ ਸੇਵਾਦਾਰ ਬਣ ਕੇ ਖੜਾ ਹਾਂ ਤੁਹਾਡੇ ਸਾਹਮਣੇ। ਪਹਿਲਾਂ ਤੁਸੀਂ ਦੇਖਿਆ, ਯਾਦ ਆਉਂਦਾ ਹੈ ਉਹ Khanna.
ਆ ਤੁਰਿਆ ਫਿਰਦਾ ਉਰੇ ਕਾਂਗਰਸੀ ਸਾਬਕਾ ਆਪਣਾ ਮੰਤਰੀ ਆਪਣੇ ਆਪ ਨੂੰ ਕਹਿੰਦਾ, ਮੈਨੂੰ ਸ਼ਰਮ ਆਉਂਦੀ ਹੈ ਦੱਸਦੇ ਹੋਏ, ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ ਲੋਕ ਉਰੇ, ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ ਬਾਹੋ ਮਾਜਰੇ, ਖੰਨੇ ਨੂੰ ਲੁੱਟ ਕੇ ਖਾਣ ਵਾਲੇ। ਖੰਨੇ ਦੇ ਚੌਂਕਾਂ 'ਚ ਸੌ ਸੌ ਗਊਆਂ ਬੈਠੀਆਂ ਹੁੰਦੀਆਂ ਸੀ ਬੇਸਹਾਰਾ। ਇਹੀ ਖੰਨੇ ਦੇ ਚੌਂਕਾਂ 'ਚ ਕੂੜੇ ਦੇ ਐਡੇ ਐਡੇ ਢੇਰ ਲੱਗੇ ਹੁੰਦੇ ਸੀ, ਕੰਧਾਂ ਕਰਾ ਕੇ ਸੌ ਸੌ ਤਾਂ ਸੂਰ ਫਿਰਦਾ ਹੁੰਦਾ ਸੀ ਉਰੇ। ਉੱਨੀ ਉੱਨੀ ਨਜਾਇਜ਼ ਕਲੋਨੀਆਂ ਖੰਨੇ 'ਚ ਕੱਟ ਕੇ ਇਹ ਉਰੇ ਭੂ ਮਾਫੀਆ ਚਲਾਉਣ ਵਾਲੇ ਲੋਕ ਅੱਜ ਸਾਨੂੰ ਦੱਸਣਗੇ ਸੇਵਾ। ਤਿੰਨ ਸਾਲ ਹੋ ਗਏ, ਕੋਈ ਇੱਕ ਬੰਦਾ ਉਂਗਲੀ ਚੱਕ ਕੇ ਕਹਿ ਦੇਵੇ ਤੁਹਾਡਾ ਲੀਡਰ ਨੇ ਉਰੇ ਬੇਈਮਾਨੀ ਕੀਤੀ ਹੈ, ਉਰੇ ਚੋਰੀ ਠੱਗੀ ਕੀਤੀ ਹੈ। ਇੱਕ ਬੰਦਾ ਉਂਗਲੀ ਚੱਕ ਕੇ ਕਹਿ ਦੇਵੇ, ਕੋਈ ਇੱਕ ਜਗ੍ਹਾ ਕਹਿ ਦੇਵੇ ਕਿ ਕੋਈ ਸਾਡੀ ਕਿਸੇ ਨਜਾਇਜ਼ ਕਲੋਨੀ 'ਚ ਹਿੱਸਾ ਬੋਲਦਾ ਹੋਵੇ, ਕੋਈ ਕਹਿ ਦੇਵੇ ਸ਼ਰਾਬ ਫੈਕਟਰੀ ਦਾ ਛੱਡੋ, ਸਾਡਾ ਕਿਸੇ ਸ਼ਰਾਬ ਦੇ ਠੇਕੇ 'ਚ ਵੀ ਕੋਈ ਕਹਿ ਦੇਵੇ ਅਸੀਂ ਕਿਸੇ ਆਪਣੇ ਚਹੇਤੇ ਨੂੰ ਕੋਈ ਠੇਕਾ ਦਵਾਇਆ ਹੋਵੇ, ਕੋਈ ਮਾਈਨਿੰਗ ਦਾ ਕੰਮ ਕਰਾਇਆ ਹੋਵੇ, ਕੋਈ ਇੱਕ ਜਣਾ ਉੱਠ ਕੇ ਕਹਿ ਦੇਵੇ ਸਾਡੇ ਕਿਸੇ ਬੰਦੇ ਦੇ ਕੋਲ ਕੋਈ ਸਰਕਾਰੀ ਇੱਕ ਵੀ ਕੰਮ ਆਹੀ ਜਾਓ।
ਜਾਂਦੇ ਨੇ। ਸੋ ਹੁਣ ਤਾਂ ਚਲੋ ਆਪਣੇ ਕੋਲ ਮੁੱਖ ਮੰਤਰੀ ਸਾਹਿਬ ਦੀ ਕਿਰਪਾ ਦੇ ਨਾਲ ਡਿਪਾਰਟਮੈਂਟ ਵੀ ਹੈਗੇ ਨੇ, ਤਾਂ ਜੇ ਉਰੋਂ ਵਿੱਕੀ ਮਸ਼ਾਲ ਜੀ ਨੂੰ ਤੁਸੀਂ ਸੇਵਾ ਦਾ ਮੌਕਾ ਦਿੰਦੇ ਹੋ, ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਜਿਹੜੀਆਂ ਕੋਈ ਤੁਸੀਂ
ਮੈਨੂੰ ਇੱਕ ਆਮ ਘਰ ਦੇ ਵਿੱਚੋਂ, ਕਿਉਂਕਿ ਵਾਕਈ ਅਸੀਂ ਸੁਣਦੇ ਸੀਗੇ ਵੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਟਿਕਟ ਦਿੰਦੇ ਨੇ। ਮੇਰਾ ਘਰ ਜਾ ਕੇ ਦੇਖ ਲਓ, ਮੇਰਾ ਕਾਰੋਬਾਰ ਦੇਖ ਲਓ, ਇੱਕ ਆਮ ਘਰ ਦੇ ਵਿੱਚੋਂ ਅਸੀਂ ਉੱਠ ਕੇ ਆਏ ਆ ਔਰ ਪਾਰਟੀ ਨੇ ਸਾਨੂੰ ਬੜਾ ਮਾਣ ਦਿੱਤਾ।
ਉਹਨਾਂ ਦੀ ਡਿਮਾਂਡ ਤੇ ਗੁਰਦੀਪ ਜੀ ਨੂੰ ਟਿਕਟ ਦਿੱਤੀ ਗਈ ਹੈ। ਸਾਨੂੰ ਪੂਰੀ ਆਸ ਹੈ ਜਦੋਂ ਇੱਕੀ ਨੂੰ ਵੋਟਾਂ ਪੈਣਗੀਆਂ, ਜਦੋਂ ਰਿਜ਼ਲਟ ਆਊਗਾ, ਵਿੱਕੀ ਜੀ ਬਹੁਤ ਬਹੁਮਤ ਨਾਲ ਇੱਥੋਂ ਜਿੱਤਣਗੇ, ਕਿਉਂਕਿ ਸਹੀ ਮਾਇਨਿਆਂ 'ਚ ਉਹਨਾਂ ਦੀ ਥਾਪੜਾ ਸਾਡੇ ਮੰਤਰੀ ਸਾਹਿਬ ਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕਾਂਗਰਸ, ਭਾਜਪਾ ਤੇ ਅਕਾਲੀ ਪਾਰਟੀਆਂ ਤੇ ਕੀਤੇ ਤਿੱਖੇ ਹਮਲੇ। ਉਹਨਾਂ ਕਿਹਾ, ਮੈਂ ਖੰਨੇ ਦਾ ਸੇਵਾਦਾਰ ਬਣ ਕੇ ਖੜਾ ਹਾਂ ਤੁਹਾਡੇ ਸਾਹਮਣੇ। ਪਹਿਲਾਂ ਤੁਸੀਂ ਦੇਖਿਆ, ਯਾਦ ਆਉਂਦਾ ਹੈ ਉਹ Khanna. ਖੰਨੇ ਦੇ ਚੌਂਕਾਂ 'ਚ ਸੌ ਸੌ ਗਊਆਂ ਬੈਠੀਆਂ ਹੁੰਦੀਆਂ ਸਨ। ਇਹੀ ਖੰਨੇ ਦੇ ਚੌਂਕਾਂ 'ਚ ਕੂੜੇ ਦੇ ਐਡੇ ਐਡੇ ਢੇਰ ਲੰਗੇ ਲੱਗੇ ਹੁੰਦੇ ਸਨ। ਕੰਧਾਂ ਕਰਵਾ ਕਰਵਾ ਕੇ ਡੰਪ ਬਣਾ ਰੱਖੇ ਸਨ, ਸੌ ਸੌ ਸੂਰ ਫਿਰਦਾ ਹੁੰਦਾ ਸੀ।
ਕਦੇ ਸੋਚਿਆ ਸੀ ਕਿ ਇਹ ਜੀਟੀ ਰੋਡ ਤੇ ਪੈਂਦੀ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ Khanna ਹੋਵੇ ਤੇ ਉਸ ਦਾ ਐਡਾ ਵੱਡਾ ਇਹ ਜਲੂਸ ਕੱਢਣਗੇ? ਸ਼ਰਾਬ ਦੀਆਂ ਫੈਕਟਰੀਆਂ, ਬਹੁਮਾਜਰਾ ਚਲਾਉਣ ਵਾਲੇ ਲੋਕ, ਖੰਨੇ ਨੂੰ ਲੁੱਟ-ਲੁੱਟ ਕੇ ਖਾਣ ਵਾਲੇ ਲੋਕ, ਕੂੜੇ ਦੇ ਢੇਰ ਲਗਵਾਉਣ ਵਾਲੇ ਲੋਕ, ਕੰਧਾਂ ਕਰਵਾ ਕਰਵਾ ਕੇ ਲੋਕਾਂ ਤੇ ਕਬਜ਼ੇ ਕਰਾਉਣ ਵਾਲੇ ਲੋਕ, ਉੱਨੀ ਉੱਨੀ ਖੰਨੇ 'ਚ ਨਜਾਇਜ਼ ਕਲੋਨੀਆਂ ਕੱਟਣ ਵਾਲੇ ਲੋਕ, ਭੂ ਮਾਫੀਆ ਚਲਾਉਣ ਵਾਲੇ ਲੋਕ ਅੱਜ ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗ ਰਹੇ ਹਨ? ਇਹ ਸਭ ਕੁਝ ਦੋਸ਼ ਲਗਾਉਂਦੇ ਹੋਏ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਕਿਹਾ।
ਇੱਕ ਸਾਲ ਲਈ ਵਿੱਕੀ ਮਸ਼ਾਲ ਨੂੰ ਸੇਵਾ ਦਾ ਮੌਕਾ ਦੇ ਦਿਓ ਵਾਰਡ ਨੰਬਰ ਦੋ ਦੇ ਵਾਸੀਓ। ਅਗਲੀ ਵਾਰ ਤੁਹਾਤੋਂ ਵੋਟ ਮੰਗਣ ਤਾਂ ਆਵਾਂਗੇ ਜੇ ਤੁਹਾਡੇ ਕੰਮ ਕਰਾਂਗੇ, ਨਹੀਂ ਆਉਂਦੇ ਨਹੀਂ। ਅਸੀਂ ਤਾਂ ਪਹਿਲੇ ਹੀ ਬਹੁਤ ਕੀਤੇ ਨੇ, ਪਹਿਲੇ ਹੀ ਬਹੁਤ ਕੀਤੇ ਨੇ। ਆ ਵਾਰਡ ਨੰਬਰ ਦੋ ਚ ਮੁਹੱਲਾ ਕਲੀਨਿਕ ਬਣਾਇਆ, ਹੋਰ ਵੀ ਦੇਖੋ ਕਮਾਲ ਦੀ ਗੱਲ, ਸਭ ਤੋਂ ਪਹਿਲਾਂ ਇਹ ਏਰੀਆ ਤਾਂ ਚੁਣਿਆ ਕਿਉਂਕਿ ਮੈਨੂੰ ਪਤਾ ਸੀ ਇਸ ਏਰੀਏ ਦੇ ਵਿੱਚ ਸਭ ਤੋਂ ਵੱਧ ਇਸ ਸਿਹਤ ਸਹੂਲਤਾਂ ਦੀ ਜ਼ਰੂਰਤ ਹੈ। ਮੈਂ ਆਖਰ 'ਚ ਇੱਕੋ ਗੱਲ ਕਹਿਣੀ ਹੈ, ਇੱਕੋ ਗੱਲ, ਵਿੱਕੀ ਮਸ਼ਾਲ ਵਰਗਾ ਤੁਹਾਨੂੰ ਕੈਂਡੀਡੇਟ ਨਹੀਂ ਮਿਲਣਾ। ਜਿਸ ਦਿਨ ਟਿਕਟ ਫਾਈਨਲ ਕਰਨੀ ਸੀ, ਜਦੋਂ ਸਾਡੀ ਕਮੇਟੀ ਬੈਠੀ ਟਿਕਟ ਫਾਈਨਲ ਕਰਨ ਵਾਲੀ, ਉਹਨਾਂ ਨੇ ਪੁੱਛਿਆ, ਉਰੋਂ ਹੋਰਾਂ ਨੇ ਵੀ ਬਹੁਤ ਟਿਕਟਾਂ ਅਪਲਾਈ ਕੀਤੀਆਂ ਸੀਗੀਆਂ, ਜਿਹੜੇ ਤਾਂ ਪਾਰਟੀ ਨੂੰ ਪਿਆਰ ਕਰਦੇ ਸੀ, ਜਿਨ੍ਹਾਂ ਨੇ ਅਪਲਾਈ ਕੀਤੀ, ਜਿਹੜੇ ਪਾਰਟੀ ਨੂੰ ਪਿਆਰ ਕਰਦੇ ਸੀ, ਜਿਹੜੇ ਸੱਚੀਓ ਚਾਹੁੰਦੇ ਸੀ ਸਮਾਜ ਬਦਲ ਸਕੇ, ਕੁਝ ਸੁਧਾਰ ਹੋ ਸਕੇ, ਉਹਨਾਂ ਨੇ ਜਿਹਨੂੰ ਵੀ ਟਿਕਟ ਮਿਲ ਗਈ ਉੱਠ ਕੇ ਉਹਦੇ ਨਾਲ ਤੁਰ ਪਏ। ਪਰ ਜਿਹੜੇ ਵਿੱਚ ਕਾਲੀਆਂ ਭੇਡਾਂ, ਜਿਹੜੇ ਵਿੱਚ ਝੂਠੇ ਲੋਕ ਬੈਠੇ ਸੀ, ਜਿਹੜੇ ਬੈਠੇ ਤਾਂ ਸਾਡੀ ਮੀਟਿੰਗਾਂ 'ਚ ਸੀ ਇੱਕ ਦਿਨ ਪਹਿਲਾਂ, ਜਦ ਮੈਂ ਪੁੱਛਿਆ ਸਾਥ ਦਿਓਗੇ, ਐਡਾ ਹੱਥ ਕੱਢਿਆ, ਕਹਿੰਦੇ ਦਿਆਂਗੇ। ਅਗਲੇ ਦਿਨ ਜਾ ਕੇ ਪਤਾ ਲੱਗਿਆ ਅਕਾਲੀਆਂ ਦੀ ਟਿਕਟ ਲੈ ਕੇ ਲੜਨ ਲੱਗ ਗਏ। ਆਈ ਜੇ ਨੇ ਦੇਖੋ ਕੀ ਕਹੋਗੇ ਇਹਨਾਂ ਲੋਕਾਂ ਨੂੰ, ਇਹਨਾਂ ਦੀਆਂ ਜ਼ਮੀਨਾਂ ਨੂੰ ਕਿੱਥੇ ਤੁਸੀਂ ਜਗਾਓਗੇ? ਉਹ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਉਰੋਂ ਜਿੱਤੀ ਹੈ, ਮੈਨੂੰ ਤੁਸੀਂ ਵੋਟਾਂ ਪਾ ਕੇ ਉਰੋਂ ਐਮਐਲਏ ਬਣਾਇਆ, ਮੇਰੀ ਕੀ ਔਕਾਤ ਸੀ? ਮੈਂ ਅੱਜ ਉਰੇ ਕੋਈ ਕੈਬਨਿਟ ਮੰਤਰੀ ਬਣ ਕੇ ਨਹੀਂ ਆਇਆ, ਮੈਂ ਅੱਜ ਉਰੇ ਕੋਈ ਐਮਐਲਏ ਬਣ ਕੇ ਨਹੀਂ ਆਇਆ, ਮੈਂ ਅੱਜ ਖੰਨੇ ਦਾ ਸੇਵਾਦਾਰ ਬਣ ਕੇ ਤੁਹਾਡੇ ਵਿੱਚ ਖੜਾ। ਯਕੀਨ ਜਾਣਿਓ, ਜਦੋਂ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਨੂੰ ਤੁਸੀਂ ਵੋਟਾਂ ਪਾਈਆਂ, ਜਿੱਤੇ, ਇਹੀ Khanna ਸੀ, ਮੂੰਹੋਂ ਬੋਲਦੀ ਤਸਵੀਰ ਸੀ। ਇਹਨਾਂ ਖੰਨੇ ਦੇ ਚੌਂਕਾਂ 'ਚ ਸੌ ਸੌ ਗਊਆਂ ਬੈਠੀਆਂ ਹੁੰਦੀਆਂ ਸੀ ਬੇਸਹਾਰਾ। ਇਹੀ ਖੰਨੇ ਦੇ ਚੌਂਕਾਂ 'ਚ ਕੂੜੇ ਦੇ ਐਡੇ ਐਡੇ ਢੇਰ ਲੱਗੇ ਹੁੰਦੇ ਸੀ, ਕੰਧਾਂ ਕਰਾ ਕੇ ਸੌ ਸੌ ਤਾਂ ਸੂਰ ਫਿਰਦਾ ਹੁੰਦਾ ਸੀ ਉਰੇ। ਕਦੇ ਸੋਚਿਆ ਸੀ ਕਿ ਜੀਟੀ ਰੋਡ ਤੇ ਪੈਂਦਾ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੋਵੇ Khanna, ਤੇ ਉਹਦਾ ਐਡਾ ਵੱਡਾ ਇਹ ਜਲੂਸ ਕੱਢਣਗੇ? ਆ ਤੁਰਿਆ ਫਿਰਦਾ ਉਰੇ ਕਾਂਗਰਸੀ ਸਾਬਕਾ ਆਪਣਾ ਮੰਤਰੀ ਆਪਣੇ ਆਪ ਨੂੰ ਕਹਿੰਦਾ, ਮੈਨੂੰ ਸ਼ਰਮ ਆਉਂਦੀ ਹੈ ਦੱਸਦੇ ਹੋਏ, ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ ਲੋਕ, ਉਰੇ ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ ਬਾਹੋ ਮਾਜਰੇ, ਖੰਨੇ ਨੂੰ ਲੁੱਟ ਕੇ ਖਾਣ ਵਾਲੇ ਲੋਕ, ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲਵਾਉਣ ਵਾਲੇ ਲੋਕ, ਕੰਧਾਂ ਕਰਾ ਕਰਾ ਕੇ ਲੋਕਾਂ ਦੇ ਕਬਜ਼ੇ ਕਰਨ ਵਾਲੇ ਲੋਕ, ਉੱਨੀ ਉੱਨੀ ਨਜਾਇਜ਼ ਕਲੋਨੀਆਂ ਖੰਨੇ 'ਚ ਕੱਟ ਕੇ ਇਹ ਉਰੇ ਭੂ ਮਾਫੀਆ ਚਲਾਉਣ ਵਾਲੇ ਲੋਕ ਅੱਜ ਸਾਨੂੰ ਦੱਸਣਗੇ ਸੇਵਾ ਕੀ ਹੁੰਦੀ ਹੈ। ਪੌਣੇ ਤਿੰਨ ਸਾਲ ਹੋ ਗਏ, ਕੋਈ ਇੱਕ ਬੰਦਾ ਉਂਗਲੀ ਚੱਕ ਕੇ ਕਹਿ ਦੇਵੇ ਤੁਹਾਡਾ ਲੀਡਰ ਨੇ ਉਰੇ ਬੇਈਮਾਨੀ ਕੀਤੀ ਹੈ, ਉਰੇ ਚੋਰੀ ਠੱਗੀ ਕੀਤੀ ਹੈ। ਇੱਕ ਬੰਦਾ ਉਂਗਲੀ ਚੱਕ ਕੇ ਕਹਿ ਦੇਵੇ, ਕੋਈ ਇੱਕ ਜਗ੍ਹਾ ਕਹਿ ਦੇਵੇ ਕਿ ਕੋਈ ਸਾਡੀ ਕਿਸੇ ਨਜਾਇਜ਼ ਕਲੋਨੀ 'ਚ ਹਿੱਸਾ ਬੋਲਦਾ ਹੋਵੇ, ਕੋਈ ਕਹਿ ਦੇਵੇ ਸ਼ਰਾਬ ਫੈਕਟਰੀ ਦਾ ਛੱਡੋ, ਸਾਡਾ ਕਿਸੇ ਸ਼ਰਾਬ ਦੇ ਠੇਕੇ 'ਚ ਵੀ ਹਿੱਸਾ ਬੋਲਦਾ ਹੋਵੇ, ਕੋਈ ਕਹਿ ਦੇਵੇ ਅਸੀਂ ਕਿਸੇ ਆਪਣੇ ਚਹੇਤੇ ਨੂੰ ਕੋਈ ਠੇਕਾ ਦਵਾਇਆ ਹੋਵੇ, ਕੋਈ ਮਾਈਨਿੰਗ ਦਾ ਕੰਮ ਕਰਾਇਆ ਹੋਵੇ, ਕੋਈ ਇੱਕ ਜਣਾ ਉੱਠ ਕੇ ਕਹਿ ਦੇਵੇ ਸਾਡੇ ਕਿਸੇ ਬੰਦੇ ਦੇ ਕੋਲ ਕੋਈ ਸਰਕਾਰੀ ਇੱਕ ਵੀ ਕੰਮ ਇਹੋ ਜਿਹਾ ਹੋਵੇ। ਅੱਜ ਵੀ ਅੱਜ ਵੀ ਸ਼ਰਾਬ ਦੇ ਠੇਕਿਆਂ 'ਚ ਇਹਨਾਂ ਦੇ ਹਿੱਸੇ ਬੋਲਦੇ ਨੇ। ਅੱਜ ਵੀ ਰੇਤੇ ਦੇ ਜਿਹੜੇ ਮਾਫੀਆ ਚੱਲਦੇ ਨੇ ਉਹਦੇ 'ਚ ਇਹਨਾਂ ਦੇ ਹਿੱਸੇ ਬੋਲਦੇ ਨੇ। ਅੱਜ ਵੀ ਹੈਰਾਨੀ ਦੀ, ਕਿਉਂਕਿ ਨੈਕਸਸ ਹੈ ਬਈ, ਟੁੱਟਦੇ ਟੁੱਟਦੇ ਸਮਾਂ ਲੱਗਦਾ। ਪਚੱਤਰ ਸਾਲ ਹੋ ਗਏ ਲੋਕਾਂ ਨੂੰ। ਪਹਿਲਾਂ ਦਾਦਾ ਮੁੱਖ ਮੰਤਰੀ ਜੀ, ਫਿਰ ਪਿਓ ਮੰਤਰੀ ਜੀ, ਫਿਰ ਪੋਤਾ ਮੰਤਰੀ ਜੀ, ਫਿਰ ਹੁਣ ਪੜਪੋਤਾ ਤਿਆਰ ਕਰ ਲਿਆ। ਕੀ ਗੱਲ ਤੁਸੀਂ ਠੇਕਾ ਲੈ ਰੱਖਿਆ? ਕੀ ਗੱਲ ਪੰਜਾਬ ਦੀ ਸਿਆਸਤ ਦੇ ਵਿੱਚ ਹੋਰ ਕਿਸੇ ਨੂੰ ਸੇਵਾ ਕਰਨ ਦਾ ਮੌਕਾ ਹੀ ਨਹੀਂ ਦੇਣਾ ਤੁਸੀਂ? ਹੁਣ ਅਸੀਂ ਸਰਪੰਚੀ ਦੀ ਇਲੈਕਸ਼ਨ ਲੜ ਕੇ ਹਟੇ ਹਾਂ। ਹੁਣ ਸਾਢੇ ਬਾਰਾਂ ਹਜ਼ਾਰ ਦੇ ਕਰੀਬ ਪੰਚਾਇਤਾਂ ਦੀ ਇਲੈਕਸ਼ਨ ਆਪਾਂ ਲੜ ਕੇ ਹਟੇ ਹਾਂ। ਸਾਢੇ ਬਾਰਾਂ ਹਜ਼ਾਰ ਪੰਚਾਇਤਾਂ ਚੋਂ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਬੇਸ਼ੱਕ ਪੰਚਾਇਤਾਂ ਸਿੰਬਲ ਤੇ ਨਹੀਂ ਹੋਈਆਂ ਸੀ, ਪਰ ਨੱਬੇ ਪਰਸੈਂਟ ਪੰਜਾਬ ਦੀਆਂ ਪੰਚਾਇਤਾਂ ਉਹ ਚੁਣੀਆਂ ਗਈਆਂ ਕਿਹੜੀਆਂ? ਜਿਹੜੀਆਂ ਆਮ ਆਦਮੀ ਪਾਰਟੀ ਦੇ ਪੱਖ ਦੀਆਂ ਸੀ, ਪਿਆਰ ਕਰਦੀਆਂ ਸੀ।
ਨੰਬਰ ਦੋ ਦੇ ਵਿੱਚੋਂ ਗੁਰਦੀਪ ਵਿੱਕੀ ਮਸ਼ਾਲ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਮਿਊਨਿਸਪਲ ਕਾਉਂਸਲਰ ਬਣਾ ਕੇ ਭੇਜੋ, ਤਾਂ ਜੋ ਅਸੀਂ ਇਸ ਮੁਹੱਲੇ ਦੀ, ਇਸ ਵਾਰਡ ਦੀ ਜੋ ਤਰੱਕੀ ਹੈ ਉਹ ਕਰਵਾ ਸਕੀਏ ਆਉਣ ਵਾਲੇ ਸਮੇਂ 'ਚ, ਕਿਉਂਕਿ ਸਰਕਾਰ ਹੈ, ਸਰਕਾਰਾਂ ਦੇ ਹੱਕ ਦੇ ਨੁਮਾਇੰਦੇ ਜਦੋਂ ਜਿੱਤ ਕੇ ਜਾਂਦੇ ਨੇ ਤਾਂ ਜਿਹੜੀ ਤਰੱਕੀ ਹੈ, ਤਰੱਕੀ ਹੋਣ ਦੇ ਜਿਹੜੇ ਬਹੁਤ ਜ਼ਿਆਦਾ ਨਵੇਂ ਆਯਾਮ ਖੁੱਲ੍ਹ ਜਾਂਦੇ ਨੇ, ਨਵੇਂ ਵਸੀਲੇ ਖੁੱਲ੍ਹ ਜਾਂਦੇ ਨੇ। ਸੋ ਹੁਣ ਤਾਂ ਚਲੋ ਆਪਣੇ ਕੋਲ ਮੁੱਖ ਮੰਤਰੀ ਸਾਹਿਬ ਦੀ ਕਿਰਪਾ ਦੇ ਨਾਲ ਡਿਪਾਰਟਮੈਂਟ ਵੀ ਹੈਗੇ ਨੇ, ਤਾਂ ਜੇ ਉਰੋਂ ਵਿੱਕੀ ਮਸ਼ਾਲ ਜੀ ਨੂੰ ਤੁਸੀਂ ਸੇਵਾ ਦਾ ਮੌਕਾ ਦਿੰਦੇ ਹੋ, ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਜਿਹੜੀਆਂ ਕੋਈ ਤੁਸੀਂ ਇਸ ਏਰੀਏ ਦੀਆਂ ਦਿੱਕਤਾਂ ਸਾਨੂੰ ਦੱਸੀਆਂ ਨੇ ਜਾਂ ਪ੍ਰੋਬਲਮਸ ਹੋਣਗੀਆਂ, ਅਸੀਂ ਉਹ ਜਿਹੜੀਆਂ ਦਿੱਕਤਾਂ ਪ੍ਰੋਬਲਮਸ ਨੇ ਉਹਨਾਂ ਦਾ ਆਉਣ ਵਾਲੇ ਸਮੇਂ 'ਚ ਹੱਲ ਕੱਢ ਕੇ ਦੇਵਾਂਗੇ।
ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਮੁੱਖ ਮੰਤਰੀ ਪੰਜਾਬ ਨੇ, ਔਰ ਉਸ ਤੋਂ ਬਾਅਦ ਸਾਡੇ ਕੈਬਨਿਟ ਮਿਨਿਸਟਰ, ਨੌਜਵਾਨਾਂ ਦੀ ਜੋ ਬੜਾ ਜੋਸ਼ ਹੈ, ਸਾਡੇ ਅ, ਸਰਦਾਰ ਤਰਨਪ੍ਰੀਤ ਸਿੰਘ ਸੌਂਦ ਸਾਹਿਬ, ਸਾਡੇ ਜੀਪੀ ਜੀ ਜਿਹੜੇ ਐਮਪੀ ਦੇ ਕੈਂਡੀਡੇਟ ਨੇ, ਔਰ ਸਾਡੀ ਖੰਨੇ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਮੇਰੇ ਨਾਲ ਕੌਂਸਲਰ ਮੇਰੇ ਸਾਥੀ ਖੜੇ ਨੇ। ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਔਰ ਮੈਨੂੰ ਇੱਕ ਆਮ ਘਰ ਦੇ ਵਿੱਚੋਂ, ਕਿਉਂਕਿ ਬ- ਵਾਕਈ ਅਸੀਂ ਸੁਣਦੇ ਸੀਗੇ ਵੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਟਿਕਟ ਦਿੰਦੇ ਨੇ। ਮੇਰਾ ਘਰ ਜਾ ਕੇ ਦੇਖ ਲਓ, ਮੇਰਾ ਕਾਰੋਬਾਰ ਦੇਖ ਲਓ, ਇੱਕ ਆਮ ਘਰ ਦੇ ਵਿੱਚੋਂ ਅਸੀਂ ਉੱਠ ਕੇ ਆਏ ਹਾਂ ਔਰ ਪਾਰਟੀ ਨੇ ਸਾਨੂੰ ਬੜਾ ਮਾਣ ਦਿੱਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਪਹਿਲਾਂ ਦੋ ਇਲੈਕਸ਼ਨ, ਇੱਕ ਪਾਰਟੀ ਵੱਲੋਂ, ਇੱਕ ਆਜ਼ਾਦ ਜਿੱਤ ਕੇ ਆਇਆ ਸੀ ਔਰ ਮੰਤਰੀ ਸਾਹਿਬ ਨੇ ਮੈਨੂੰ ਘਰ ਆ ਕੇ ਟਿਕਟ ਦੇ ਨਾਲ ਮੈਂ ਮੰਗੀ ਇਹਨਾਂ ਤੋਂ। ਔਰ ਮੇਰੇ ਤੋਂ ਪਹਿਲਾਂ ਮੇਰੇ ਸੀਨੀਅਰ ਸਾਥੀ ਜਿਹੜੇ ਸੀਗੇ ਸਾਡੇ ਅ, ਅ, ਰੌਣੀ ਵਾਲੇ ਅਮਰੀਕ ਸਿੰਘ ਜੀ, ਉਹਨਾਂ ਨੂੰ ਕਿਹਾ ਸੀ। ਉਹ ਕਹਿੰਦੇ ਜੀ ਸਾਡਾ ਭਰਾ ਹੈ ਛੋਟਾ, ਇਹਨੂੰ ਦਿਓ ਵੀ ਇਹਨਾਂ ਨੇ ਸਾਡੇ ਕੰਮ ਕਰਵਾਏ ਨੇ। ਔਰ ਜਿਹੜੀ ਇਹ ਸੀਟ ਸਾਡੀ ਵਾਰਡ ਨੰਬਰ ਦੋ ਦੀ ਸਰਦਾਰ ਸਾਡੇ ਵੱਡੇ ਵੀਰ ਗੁਰਵਿੰਦਰ ਸਿੰਘ ਲਾਲੀ ਦੇ ਅਕਾਲ ਚਲਾਣੇ ਤੋਂ ਬਾਅਦ ਖਾਲੀ ਹੋਈ ਸੀ, ਉਸ ਦੇ ਵਿੱਚ ਸਾਨੂੰ ਪਾਰਟਿਸਿਪੇਟ ਕਰਨ ਦਾ ਮੌਕਾ ਦਿੱਤਾ ਹੈ। ਔਰ ਅਸੀਂ ਤੁਹਾਨੂੰ ਬੜਾ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਲੋਕਾਂ ਦੇ ਵਿੱਚ ਅਸੀਂ ਕੱਲ੍ਹ ਪਰਸੋਂ ਤੋਂ ਜਿਹੜਾ ਲੋਕਾਂ 'ਚ ਗਏ ਹਾਂ, ਕਿਉਂਕਿ ਲੋਕ ਤਾਂ ਜਿਹੜੇ ਨਵੇਂ ਆਮ ਜਿਹੜੇ ਲੈ- ਬਾਹਰੋਂ ਲਾਈਨੋਂ ਪਾਰ ਜਾਂ ਕਿਤੋਂ ਹੋਰ ਲੀਡਰ ਆਏ ਨੇ ਇਲੈਕਸ਼ਨ ਲੜਨ ਵਾਸਤੇ, ਉਹਨਾਂ ਨੂੰ ਇਹਨਾਂ ਦੇ ਆਮ ਲੋਕਾਂ ਦੇ ਮੁੱਦਿਆਂ ਦਾ ਪਤਾ ਹੀ ਨਹੀਂ ਹੈ ਵੀ ਲੋਕਾਂ ਦੀ ਦੁੱਖ ਦੀ ਨਗਦ ਕੀ ਹੈ। ਔਰ ਸਾਨੂੰ ਜਿਹੜਾ ਕਹਿੰਦੇ ਵੀ ਅਸੀਂ ਤਾਂ ਰੋਜ਼ ਲੋਕਾਂ ਦੇ ਵਿੱਚ ਇੱਕ ਆਮ ਜਿਵੇਂ ਕਹਿ ਦੋ ਸਾਈਕਲ ਮੋਟਰਸਾਈਕਲਾਂ ਤੇ ਫਿਰਨ ਵਾਲੇ ਅਸੀਂ ਆਮ ਘਰਾਂ ਦੇ ਧੀ ਪੁੱਤ ਹਾਂ। ਸਾਨੂੰ ਹਰ ਇੱਕ ਇਨਸਾਨ, ਹਰ ਇੱਕ ਬਜ਼ੁਰਗ, ਮਾਤਾਵਾਂ, ਭੈਣਾਂ ਦੀ ਸਾਨੂੰ ਜੋ ਉਹਨਾਂ ਨੂੰ ਲੋੜ ਹੈ ਕਿਸੇ ਚੀਜ਼ ਦੀ ਜਾਂ ਕਿਸੇ ਉਹਨਾਂ ਦੇ ਸੀਵਰੇਜ ਦੀ ਮੁੱਦਾ ਜਾਂ ਕੋਈ ਪਾਣੀ ਦਾ ਮੁੱਦਾ ਜਾਂ ਕਮਿਊਨਿਟੀ ਹਾਲ ਦਾ ਕੋਈ ਮੁੱਦਾ, ਰਾਸ਼ਨ ਕਾਰਡ ਦਾ ਮੁੱਦਾ, ਉਹ ਸਾਨੂੰ ਇੱਕ ਇੱਕ ਕਰਕੇ ਸਾਨੂੰ ਸਾਰਾ ਹੀ ਉਸ ਗੱਲ ਦਾ ਇਲਮ ਹੈ। ਅਸੀਂ ਅ, ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਸਾਰੀ ਲੀਡਰਸ਼ਿਪ ਦੇ ਸਹਾਰੇ, ਕਿਉਂਕਿ ਲੋਕਾਂ ਦਾ ਜਿਹੜਾ ਪਿਆਰ ਹੈ, ਅਸੀਂ ਇਹ ਬਹੁਤ ਵੱਡੀ ਮਾਰਜਨ ਦੇ ਨਾਲ ਇਹ ਸੀਟ ਇੱਕੀ ਦਸੰਬਰ ਨੂੰ ਜਿੱਤ ਕੇ ਹਾਈ ਕਮਾਂਡ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾ ਕੇ ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ। ਔਰ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਿਹੜੇ ਉਹਨਾਂ ਦੇ ਰੁਕੇ ਹੋਏ ਵਿਕਾਸ ਦੇ ਕੰਮ ਨੇ ਇਸ ਸਰਕਾਰ ਦੇ ਵਿੱਚ, ਜਿਵੇਂ ਕਹਿ ਦੋ ਡਬਲ ਇੰਜਨ ਵਾਲੀ ਸਰਕਾਰ ਬਣ ਜਾਂਦੀ ਹੈ। ਇੱਕ ਵਾਰ ਮੈਨੂੰ ਮੌਕਾ ਦੇ ਦਿਓ ਇੱਕ ਸਾਲ ਦਾ, ਫਿਰ ਮੇ- ਮੇਰੇ ਨਾਲ ਗੱਲ ਕਰ ਲਿਓ ਮੁੜ ਕੇ, ਚਾਹੇ ਮੈਨੂੰ ਮੁੜ ਕੇ ਪ- ਪੁੱਛ ਲਿਓ, ਜਾਂ ਨਾ ਕੋਈ ਕੰਮ ਹੋਇਆ ਬਿਲਕੁਲ ਨਾ ਮੈਨੂੰ ਕੋਈ ਟਿਕਟ ਦਿਓ, ਨਾ ਮੈਨੂੰ ਪੁੱਛਿਓ। ਵਾਹਿਗੁਰੂ ਜੀ ਕਾ ਖਾਲਸਾ।
ਦੋ ਦੀ ਚੋਣ Khanna 'ਚ ਹੋ ਰਹੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸੋਹਨ ਸਾਹਿਬ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੈ। ਜਿਹੜੇ ਸਾਡੇ ਕੈਂਡੀਡੇਟ ਨੇ ਗੁਰਦੀਪ ਜੀ, ਜਿਹੜੇ ਇੱਥੋਂ ਕਈ ਸਾਲਾਂ ਦੇ ਇੱਥੇ ਕੰਮ ਕਰਦੇ, ਵਾਰਡ 'ਚ ਕੰਮ ਕਰਦੇ ਆ, ਤੇ ਉਹਨਾਂ ਦੀ ਡਿਮਾਂਡ ਤੇ ਲੋਕ ਜਿਹੜੇ ਵਾਰਡ ਦੇ ਵਾਸੀ ਨੇ, ਉਹਨਾਂ ਦੀ ਡਿਮਾਂਡ ਤੇ ਗੁਰਦੀਪ ਜੀ ਨੂੰ ਟਿਕਟ ਦਿੱਤੀ ਗਈ ਹੈ। ਸਾਨੂੰ ਪੂਰੀ ਆਸ ਹੈ ਜਦੋਂ ਇੱਕੀ ਨੂੰ ਵੋਟਾਂ ਪੈਣਗੀਆਂ, ਜਦੋਂ ਰਿਜ਼ਲਟ ਆਊਗਾ, ਵਿੱਕੀ ਜੀ ਬਹੁਤ ਬਹੁਮਤ ਨਾਲ ਇੱਥੋਂ ਜਿੱਤਣਗੇ, ਕਿਉਂਕਿ ਸਹੀ ਮਾਇਨਿਆਂ 'ਚ ਉਹਨਾਂ ਦੀ ਥਾਪੜਾ ਸਾਡੇ ਮੰਤਰੀ ਸਾਹਿਬ ਦਾ, ਕਿਉਂਕਿ ਅੱਜ ਸਹੀ ਮਾਇਨਿਆਂ 'ਚ ਖੰਨੇ ਨੂੰ ਬਹੁਤ ਵੱਡਾ, ਇਹ ਪਹਿਲੀ ਵਾਰੀ ਹੋਇਆ, ਵੱਡਾ ਮਾਣ ਪ੍ਰਾਪਤ ਹੋਇਆ ਜਿਹੜੇ ਸੋਹਨ ਸਾਹਿਬ ਨੂੰ ਛੇ ਮਹਿਕਮੇ ਇਹ ਮਿਲੇ ਨੇ। ਤੇ ਆਉਣ ਵਾਲੇ ਟਾਈਮ ਜਿਹੜਾ Khanna ਸਾਡਾ ਸ਼ਹਿਰ ਹੈ, ਜਿਹੜਾ ਸਾਡਾ ਹਲਕਾ, ਉਹ ਤਰੱਕੀਆਂ ਵੱਲ ਜਾਊਗਾ। ਜਿਹੜੇ ਗੁਰਦੀਪ ਵਿੱਕੀ ਜੀ ਨੇ, ਆਉਣ ਵਾਲੇ ਟਾਈਮ 'ਚ ਉਹ ਵਧੀਆ ਵੋਟਾਂ ਨਾਲ ਜਿੱਤਣਗੇ, ਸਾਨੂੰ ਪੂਰੀ ਆਸ ਹੈ। ਤੇ ਅਸੀਂ ਜਿੰਨੇ ਸਾਡੀ ਟੀਮ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਘਰ ਘਰ ਜਾ ਕੇ ਗੁਰਦੀਪ ਦੀ ਵੋਟਾਂ ਮੰਗੋ, ਤਾਂ ਕਿ ਆਪਾਂ ਵੱਧ ਤੋਂ ਵੱਧ ਇੱਥੋਂ ਜਿੱਤ ਕੇ ਜਾਈਏ ਤੇ ਆਪਣੇ ਖੰਨੇ ਵਿਕਾਸ ਲਈ ਕੰਮ ਕਰੀਏ।